ਨਰੇਗਾ ਦਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਪਿੰਡ ਜੱਸਿਆਣੇ ਵਿੱਚ ਬੰਦ ਕੀਤਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਅੱਜ ਲੇਬਰ ਘਰੇ ਬੈਠੀ ਆ, ਮਸਟਰੋਲ ਨਿਕਲਿਆ ਹੋਇਆ ਪਰ ਕੰਮ ਨਹੀਂ ਦਿੱਤਾ ਜਾ ਰਿਹਾ। ਨਹੀਂ ਤਾਂ ਅਸੀਂ ਨੱਕ ਦੇ ਵਿੱਚ ਦਮ ਕਰਾਂਗੇ। ਇਹ ਇਹ ਵੀਡੀਓ ਦਾ ਵੀ ਪੁਤਲੇ ਫੂਕਾਂਗੇ, ਅੱਜ ਅਸੀਂ ਪਿੰਡ ਵਿੱਚ ਫੂਕਾਂਗੇ, ਕੱਲ ਨੂੰ ਵੀਡੀਓ ਦਫ਼ਤਰ ਘੇਰਾਂਗੇ। ਤੇ ਨਰੇਗਾ ਦਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਪਿੰਡ ਜੱਸਿਆਣੇ ਵਿੱਚ ਬੰਦ ਕੀਤਾ ਕੰਮ ਚਾਲੂ ਕਰੋ, ਚਾਲੂ ਕਰੋ, ਚਾਲੂ ਕਰੋ। ਮੇਰਾ ਨਾਮ ਜਗਜੀਤ ਸਿੰਘ ਜੱਸਿਆਣਾ, ਮੈਂ ਦਿਹਾਤੀ ਮਜ਼ਦੂਰ ਸਭਾ ਦਾ ਸੂਬਾ ਸੰਯੁਕਤ ਸਕੱਤਰ ਹਾਂ। ਅੱਜ ਅਸੀਂ ਜੱਸਿਆਣੇ ਪਿੰਡ ਦੀ ਨਰੇਗਾ ਲੇਬਰ ਸਾਰੀ ਇਕੱਠੀ ਹੋਈ ਆ, ਕਿਉਂਕਿ ਸਾਡੇ ਨਰੇਗਾ ਦਾ ਮਸਟਰੋਲ ਨਿਕਲਿਆ, ਨਰੇਗਾ ਦਾ ਕੰਮ ਬੰਦ ਕਰ ਦਿੱਤਾ ਗਿਆ। ਅੱਜ ਲੇਬਰ ਘਰੇ ਬੈਠੀ ਆ, ਮਸਟਰੋਲ ਨਿਕਲਿਆ ਹੋਇਆ ਪਰ ਕੰਮ ਨਹੀਂ ਦਿੱਤਾ ਜਾ ਰਿਹਾ। ਕਿਹਾ ਇਹ ਜਾ ਰਿਹਾ ਕਿ ਮਜ਼ਦੂਰਾਂ ਦੀ ਹਾਜ਼ਰੀ ਜਿੱਥੇ ਰੇਂਜ ਆਉਂਦੀ ਉੱਥੇ ਲਾਈ ਜਾਊਗੀ, ਤੇ ਜਿੱਥੇ ਰੇਂਜ ਆਉਂਦੀ ਆ ਉਹ ਚਾਰ ਪੰਜ ਕਿਲੋਮੀਟਰ ਤੇ ਮਜ਼ਦੂਰਾਂ ਨੂੰ ਜਾਣਾ ਪੈਂਦਾ। ਅਸੀਂ ਕਿਹਾ ਵੀ ਚਲੋ ਚਾਰ ਪੰਜ ਕਿਲੋਮੀਟਰ ਦੂਰ ਤੇ ਅਸੀਂ ਇੱਕ ਸਮੇਂ ਸਵੇਰ ਹਾਜ਼ਰੀ ਲਵਾ ਦਿਆਂਗੇ, ਪਰ ਸ਼ਾਮ ਉਹ ਕਹਿੰਦੇ ਵੀ ਸ਼ਾਮ ਤੱਕ ਵੀ ਹਾਜ਼ਰੀ ਉੱਥੇ ਹੀ ਲਾਓ, ਫਿਰ ਚਾਰ ਪੰਜ ਕਿਲੋਮੀਟਰ ਹਾਜ਼ਰੀ ਉੱਥੇ ਲਾਉਣੀ ਪਊਗੀ। ਸੋ ਅਸੀਂ ਕਿਹੜੇ ਮੌਕੇ ਕੰਮ ਕਰ ਲਾਂਗੇ, ਕਦੋਂ ਮਜ਼ਦੂਰ ਸਾਡੇ ਕੰਮ ਕਰਨਗੇ, ਕਿਹੜੇ ਸਮਾਂ, ਜਾਣੀ ਕਿ ਤੁਰਦਿਆਂ ਫਿਰਦਿਆਂ ਨੂੰ ਹੀ ਦੋ ਘੰਟੇ ਲੱਗ ਜਾਂਦੇ ਆ, ਤੇ ਫਿਰ ਇੱਕ ਪਾਸੇ ਕੰਮ ਭਾਲਦੇ ਆ ਅਫਸਰਸ਼ਾਹੀ, ਇੱਕ ਪਾਸੇ ਕੰਮ ਕਹਿੰਦੀ ਵੀ ਨਰੇਗਾ ਦੇ ਮਜ਼ਦੂਰ ਕੰਮ ਨਹੀਂ ਕਰਦੇ। ਸੋ ਅਸੀਂ ਇਹ ਮੰਗ ਕਰਦੇ ਕਿ ਸਾਡਾ ਜਿਹੜਾ ਪਿੰਡ ਦਾ ਕੰਮ ਆ ਉਹ ਫੌਰੀ ਬੰਦ ਹੋਇਆ ਜਾਵੇ, ਨਹੀਂ ਤਾਂ ਅਸੀਂ ਨੱਕ ਦੇ ਵਿੱਚ ਦਮ ਕਰਾਂਗੇ। ਇਹ ਇਹ ਵੀਡੀਓ ਦਾ ਵੀ ਪੁਤਲੇ ਫੂਕਾਂਗੇ, ਅੱਜ ਅਸੀਂ ਪਿੰਡ ਵਿੱਚ ਫੂਕਾਂਗੇ, ਕੱਲ੍ਹ ਨੂੰ ਵੀਡੀਓ ਦਫ਼ਤਰ ਘੇਰਾਂਗੇ। ਤੇ ਜਿਹੜਾ ਜੇ ਸਾਡਾ ਮਸਲਾ ਹੱਲ ਨਹੀਂ ਹੋਇਆ, ਜਿਹੜਾ ਸੈਂਟਰ ਦੇ ਉੱਤੇ ਹਾਜ਼ਰੀ ਦੋ ਟਾਈਮ ਦੀ ਜਿਹੜੀ ਲਾਈ ਜਾਂਦੀ ਆ, ਹਾਜ਼ਰੀ ਕਿਤੇ ਲੱਗਦੀ ਆ, ਕੰਮ ਕਿਤੇ ਚੱਲਦਾ, ਇਹਦੇ ਨਾਲ ਸਾਡੀ ਖੱਜਲ ਖੁਆਰੀ ਹੋ ਰਹੀ ਆ। ਸੋ ਜੇਕਰ ਇਹ ਸਾਡਾ ਮਸਲਾ ਅੱਜ ਤੱਕ ਹੱਲ ਨਾ ਹੋਇਆ ਤਾਂ ਕੱਲ੍ਹ ਨੂੰ ਵੀਡੀਓ ਦਫ਼ਤਰ ਦੇ ਦਾ ਵੀ ਬੂਹਾ ਘੇਰਾਂਗੇ, ਸਾਰੇ ਟਰਾਲੀਆਂ ਭਰ ਕੇ ਜਾਵਾਂਗੇ, ਵੱਡਾ ਇਕੱਠ ਕਰਾਂਗੇ ਤੇ ਇਹੀ ਵੀਡੀਓ ਨੂੰ ਮਤਲਬ ਕਿ ਇਹ ਕੰਮ ਚਲਾਉਣ ਲਈ ਮਜਬੂਰ ਕਰਾਂਗੇ। ਸੋ ਮੈਂ ਅੰਤ ਵਿੱਚ ਖੀ ਬੇਨਤੀ ਕਰਦਾ ਸਾਰੇ ਮਜ਼ਦੂਰ ਭੈਣ ਭਰਾਵਾਂ ਨੂੰ ਕਿ ਆਓ ਇਕੱਠੇ ਹੋਈਏ, jathebamdi ਤੋਂ ਬਿਨਾਂ ਗੁਜ਼ਾਰਾ ਨਹੀਂ, ਕਿਉਂਕਿ ਨਰੇਗਾ ਦਾ ਕੰਮ ਇਹ ਇਹਨੂੰ ਕਮਜ਼ੋਰ ਕਰ ਰਹੀ ਹੈ ਸਰਕਾਰ। ਭਗਵੰਤ ਮਾਨ ਸਰਕਾਰ ਵੀ ਨਰੇਗਾ ਨੂੰ ਕਮਜ਼ੋਰ ਕਰ ਰਹੀ ਹੈ, ਮੋਦੀ ਸਰਕਾਰ ਵੀ ਲੱਗੀ ਹੋਈ ਹੈ। ਜਿਹੜੀ ਹਾਜ਼ਰੀ ਦਾ ਮਸਲਾ ਇਹ ਵੀ ਨਰੇਗਾ ਨੂੰ ਕਮਜ਼ੋਰ ਕਰਨ ਵਾਲਾ ਕੰਮ ਹੀ ਹੈ। ਪਹਿਲਾਂ ਜਦੋਂ ਰਜਿਸਟਰ 'ਤੇ ਹਾਜ਼ਰੀ ਲੱਗਦੀ ਸੀ, ਆਨਲਾਈਨ ਨਹੀਂ ਸੀ ਹਾਜ਼ਰੀ ਲੱਗਦੀ, ਆਫਲਾਈਨ ਹਾਜ਼ਰੀ ਲੱਗਦੀ ਸੀ, ਉਦੋਂ ਵੀ ਤਾਂ ਸਾਡਾ ਕੰਮ ਚੱਲਦਾ ਹੀ ਸੀ।
ਔਰ ਮੈਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਡਰਾਵੇਬਾਜ਼ੀ ਦਿੱ- ਕੀਤੀ ਜਾਂਦੀ ਆ ਕਿ ਤੁਹਾਡੀ ਫੋਟੋ ਖਿੱਚੀ ਜਾਣੀ ਆ, ਅਸੀਂ ਪੁੱਛਣਾ ਚਾਹੁੰਦੇ ਆ ਵੀਡੀਓ ਨੂੰ ਵੀ ਇਹ ਜਿਹੜਾ ਮਸਟਰੋਲ ਤੁਸੀਂ ਦਿੱਲੀ ਭੇਜਦੇ ਹੋ, ਉਹਦੇ ਵਿੱਚ ਨਾਜਾਇਜ਼ ਨਜਾਇਜ਼ ਹਾਜ਼ਰੀਆਂ ਵੀ ਲੱਗਦੀਆਂ, ਜਿਨ੍ਹਾਂ ਦੀਆਂ ਫੋਟੋ ਵੀ ਨਹੀਂ ਖਿੱਚੀਆਂ ਹੁੰਦੀਆਂ, ਉਹਨਾਂ ਦੇ ਪੈਸੇ ਫਿਰ ਕਿਵੇਂ ਪੈ ਜਾਂਦੇ ਆ? ਇਸ ਲਈ ਇਹ ਸਾਰਾ ਧੋਖਾ ਨਰੇਗਾ ਨੂੰ ਫੇਲ ਕਰਨ ਦਾ ਕੰਮ ਆ। ਇਹ ਕੰਮ ਫੇਲ ਨਹੀਂ ਹੋਣ ਦੇਵਾਂਗੇ। ਅਸੀਂ ਲਗਾਤਾਰ ਸੌ ਦਿਨ ਪਿੰਡ ਦੇ ਵਿੱਚ ਕੰਮ ਲਾਵਾਂਗੇ। ਅਸੀਂ ਇੱਕ ਦਿਨ ਵੀ ਜੇ ਸਾਡਾ ਕੰਮ ਰੋਕਿਆ ਗਿਆ ਤਾਂ ਫਿਰ ਅਸੀਂ ਵੀਡੀਓ ਦਫ਼ਤਰ ਦੇ ਉੱਥੇ ਲੰਗਰ ਪਾਣੀ ਬਣਾ ਕੇ, ਉੱਥੇ ਲੰਗਰ ਪਾਣੀ ਸਮਾਨ ਇਕੱਠਾ ਕਰਕੇ ਬਹਿ ਜਾਂਗੇ। ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ, ਫਿਰ ਨਹੀਂ ਉੱਠਾਂਗੇ। ਧੰਨਵਾਦ।
Delhi crime national news, ਨਜ਼ਰ ਸਭ ਪਰ।